ਪੰਜ ਦਿਨਾਂ ਤੋਂ ਲਾਰੇ ਲਗਾ ਰਹੇ ਅਧਿਕਾਰੀਆਂ ਤੋਂ ਨਹੀਂ ਕੋਈ ਉਮੀਦ, E T T ਪੰਜ ਹਜ਼ਾਰ ਨੌਂ ਸੌ ਚੁਰਾਨਵੇਂ ਅਧਿਆਪਕ ਯੂਨੀਅਨ ਵੱਲੋਂ ਵੱਡੇ ਸੰਘਰਸ਼ ਦਾ ਐਲਾਨ। Sc/Bc ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਮੁੱਖ ਮੰਤਰੀ ਖੁਦ ਇੱਕ ਅਧਿਆਪਕ ਦਾ ਮੁੰਡਾ ਹੈ, ਇਹਨਾਂ ਅਧਿਆਪਕਾਂ ਦਾ ਸਮਝੇ ਦੁੱਖ। ਸਰਦਾਰ ਕੁੰਭੜਾ ਨੇ ਕਿਹਾ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਜੋ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕਰ ਰਿਹਾ ਹੈ, ਸਭ ਹੋ ਰਹੇ ਸਾਬਤ ਝੂਠੇ ਤੇ ਖੋਖਲੇ। ਅਧਿਆਪਕ ਯੂਨੀਅਨ ਦੇ ਆਗੂ ਅਸ਼ੋਕ ਕੁਮਾਰ ਫਾਜ਼ਿਲਕਾ ਨੇ ਕਿਹਾ ਕਿ ਸਾਡੀ ਭਰਤੀ ਪੰਜਾਬ ਸਰਕਾਰ ਦੀ ਪਹਿਲੀ ਕੈਬਨਿਟ ਦੀ ਪਹਿਲੀ ਭਰਤੀ ਹੈ, ਜਿਸ ਨੂੰ ਅੱਜ ਤੱਕ ਭਗਵੰਤ ਮਾਨ ਸਰਕਾਰ ਪੂਰਾ ਨਹੀਂ ਕਰ ਸਕੀ। ਮਹਿਲਾ ਆਗੂ ਅਮਨਪ੍ਰੀਤ ਕੌਰ ਰਾਜਪੁਰਾ ਨੇ ਕਿਹਾ ਕਿ ਮਾਨ ਸਰਕਾਰ ਕਹਿ ਰਹੀ ਸੀ ਕਿ ਕਿਸੇ ਧੀ ਭੈਣ ਦੀ ਚੁੰਨੀ ਨਹੀਂ ਉਤਰੇਗੀ, ਪਰ ਅੱਜ ਪਹਿਲਾਂ ਤੋਂ ਵੀ ਜ਼ਿਆਦਾ ਅਤਿਆਚਾਰ ਹੋ ਰਿਹਾ ਹੈ। ਅਸੀਂ ਕਰੀਬ ਚਾਰ ਸਾਲਾਂ ਤੋਂ ਰੁਲ ਰਹੇ ਹਾਂ ਸੜਕਾਂ ਤੇ। ਅਧਿਆਪਕ ਆਗੂ ਨੇ ਕਿਹਾ ਕਿ ਮਾਨ ਸਾਹਿਬ ਕਹਿੰਦੇ ਸੀ ਕਿ ਅੱਜ ਤੋਂ ਬਾਅਦ ਮੇਰਾ ਹਰਾ ਪੈਨ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਚੱਲੇਗਾ, ਪਰ ਅੱਜ ਬੇਰੁਜ਼ਗਾਰੀ ਖਤਮ ਨਹੀਂ ਹੋਈ, ਬੇਰੁਜ਼ਗਾਰ ਹੀ ਖਤਮ ਕੀਤੇ ਜਾ ਰਹੇ ਹਨ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਇਹਨਾਂ ਆਗੂ ਸਾਹਿਬਾਨਾਂ ਨੇ ਜੋ ਗੱਲਬਾਤ ਕੀਤੀ।
ਹਾਂਜੀ ਸਰ, ਕੀ ਮਸਲਾ ਹੈਗਾ? ਕਿਉਂ ਤੁਸੀਂ ਇੱਥੇ ਬੈਠੇ ਹੋ ਤੇ ਕੀ ਗੱਲ ਹੈ, ਕੀ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਸਰ, ਮੇਰਾ ਨਾਮ ਅਸ਼ੋਕ ਕੁਮਾਰ, ਜ਼ਿਲ੍ਹਾ ਫਾਜ਼ਿਲਕਾ ਤੋਂ। ਅਸੀਂ E T T ਉਨਾਹਠ ਸੌ ਚੁਰਾਨਵੇਂ ਦੇ ਕੈਂਡੀਡੇਟ ਹਾਂ। ਸਾਡੀ ਭਰਤੀ ਜਿਹੜੀ ਹੈ, ਪੰਜਾਬ ਸਰਕਾਰ ਦੀ ਪਹਿਲੀ ਕੈਬਨਿਟ ਦੀ ਪਹਿਲੀ ਭਰਤੀ ਹੈ, ਜਿਸ ਨੂੰ ਹਾਲੇ ਤੱਕ ਸਰਕਾਰ ਨੇ ਪੂਰਾ ਨਹੀਂ ਕਰਿਆ। ਸਰਕਾਰ ਦਾਅਵੇ ਬਹੁਤ ਕਰ ਰਹੀ ਹੈ ਵੀ ਉਸਨੇ ਵੀਹ ਹਜ਼ਾਰ ਟੀਚਰਾਂ ਨੂੰ ਰੁਜ਼ਗਾਰ ਦੇ ਦਿੱਤਾ, ਪਰ ਸਾਡੀ ਭਰਤੀ ਜਿਹੜੀ ਸੀ, ਪਹਿਲੀ ਕੈਬਨਿਟ ਭਰਤੀ ਹੋਣ ਦੇ ਬਾਵਜੂਦ ਵੀ ਜਿਹੜੀ ਭਰਤੀ ਹੈ, ਉਹ ਹਾਲੇ ਤੱਕ ਪੂਰੀ ਨਹੀਂ ਕੀਤੀ ਗਈ। ਸਰਕਾਰ ਨੇ ਥੋੜੇ ਛੇ ਮਹੀਨੇ ਪਹਿਲਾਂ ਇੱਕ ਛੋਟੀ ਜਿਹੀ ਲਿਸਟ ਜਿਹੜੀ ਉਹ ਪਾਈ ਸੀ, ਪਰ ਭਰਤੀ ਦੇ ਵਿੱਚੋਂ ਲਗਭਗ ਪੈਂਤੀ ਸੌ ਜਿਹੜਾ ਕੈਂਡੀਡੇਟ ਹੈ, ਉਹ ਹਾਲੇ ਰੁਜ਼ਗਾਰ ਤੋਂ ਵਾਂਝਾ ਹੈ। ਔਰ ਇਹ ਕੋਈ ਇੱਕ ਨਹੀਂ, ਦੋ ਨਹੀਂ, ਲਗਭਗ ਚਾਰ ਪੇਪਰ ਜਿਹੜਾ ਹੈ, ਇਹ ਸਾਰੇ ਸਾਥੀ ਪਾਰ ਕਰ ਪਾਸ ਕਰ ਚੁੱਕੇ ਨੇ ਔਰ ਇਹ ਸਾਰੇ ਮੈਰਿਟ ਹੋਲਡਰ ਨੇ, ਜੋ ਸਰਕਾਰ ਨੇ ਮੈਰਿਟ ਆਪਦੇ ਉਸ ਦਾ ਕ੍ਰਾਈਟੇਰੀਆ ਬਣਾਇਆ ਸੀ। ਤਾਂ ਇਸ ਦੇ ਚਲਦੇ ਅਸੀਂ ਡੀਪੀਆਈ ਦਫ਼ਤਰ ਦਾ ਜਿਹੜਾ ਘਿਰਾਓ ਰੱਖਿਆ ਸੀ ਪੱਚੀ ਅਗਸਤ ਦਾ ਜੀ, ਵੀ ਕਿਉਂਕਿ ਸਾਡੀ ਭਰਤੀ ਦਾ ਜਿਹੜਾ ਪ੍ਰੋਸੈਸ ਸੀ, ਉਹ ਅਗਲਾ ਸ਼ੁਰੂ ਨਹੀਂ ਕੀਤਾ ਜਾ ਰਿਹਾ ਸੀ। ਪ੍ਰਸ਼ਾਸਨ ਦੇ ਵਿਸ਼ਵਾਸ ਦੇ ਉੱਤੇ ਲਗਾਤਾਰ ਜਿਹੜਾ ਅਸੀਂ ਉਹ ਅ, ਵਿਸ਼ਵਾਸ ਕਰਦੇ ਆ ਰਹੇ ਹਾਂ ਪ੍ਰਸ਼ਾਸਨ ਦੇ, ਪਰ ਉਹ- ਉਸ ਦਿਨ ਵੀ ਉਹਨਾਂ ਨੇ, ਬਾਦਲ ਸਾਹਿਬ ਨੇ ਸਾਡਾ ਜਿਹੜਾ ਧਰਨਾ ਉੱਥੋਂ ਡੀਪੀਆਈ ਤੋਂ ਪੋਸਟ ਉੱਥੋਂ ਚੁਕਾ ਕੇ ਗੁਰੂ ਘਰ ਅ, ਸਾਡਾ ਸ਼ਿਫਟ ਕਰਾਇਆ ਵੀ ਤੁਹਾਡਾ ਕੰਮ ਜਿਹੜਾ ਹੈ ਅਸੀਂ ਕਰਵਾ ਰਹੇ ਹਾਂ। ਤਾਂ ਅੱਜ ਪੰਜ ਦਿਨ ਬੀਤ ਜਾਣ ਦੇ ਮਗਰੋਂ ਵੀ ਇਹ ਲੈਟਰਾਂ ਆਪਸ ਵਿੱਚ ਹੀ ਘੁੰਮ ਰਹੀਆਂ ਨੇ, ਪਰ ਜਿਹੜਾ ਇੱਕ ਪੁਖਤਾ ਹੱਲ ਸੀ, ਜੋ ਸਾਡੀ ਮੰਗ ਸੀ, ਉਸ ਦਾ ਜਿਹੜਾ ਨਿਪਟਾਰਾ ਜਿਹੜਾ ਹੈ ਉਹ ਨਹੀਂ ਕੀਤਾ ਗਿਆ, ਕਿਉਂਕਿ ਸਾਡੀ ਪੂਰੀ ਭਰਤੀ ਦੀ ਹਾਲੇ ਤੱਕ ਜਿਹੜੀ ਹੈ ਸਕਰੂਟਨੀ ਉਹ ਹਾਲੇ ਤੱਕ ਨਹੀਂ ਹੋਈ ਔਰ ਇਸ ਡਿਪਾਰਟਮੈਂਟ ਨੇ ਸਿਰਫ ਇੱਕ ਪਾਰਟਿਕੂਲਰ ਕੈਟਾਗਰੀ ਦੀ ਜਿਹੜੀ ਸਕਰੂਟਨੀ ਉਹ ਕਰਵਾਈ। ਅ, ਅਸੀਂ ਇਹ ਗੱਲ ਕਹੀ ਸੀ ਵੀ ਵਾਰ-ਵਾਰ ਸਕਰੂਟਨੀ ਦੇ ਨਾਮ ਤੇ ਭਰਤੀ ਨੂੰ ਲਟਕਾਇਆ ਨਾ ਜਾਵੇ। ਉਨਾਹਠ ਸੌ ਚੁਰਾਨਵੇਂ ਦੀ ਬਾਕੀ ਰਹਿੰਦੀ ਸਕਰੂਟਨੀ ਜਿੰਨੀ ਵੀ ਰਹਿੰਦੀ ਹੈ, ਉਸ ਨੂੰ ਇੱਕੋ ਵਾਰ ਹੀ ਕਰਵਾ ਲਿਆ ਜਾਵੇ, ਤਾਂ ਜੋ ਜਿਹੜੀ ਭਰਤੀ ਹੈ ਜਲਦੀ ਤੋਂ ਜਲਦੀ ਜਿਹੜੀ ਹੈ ਪੂਰੀ ਕੀਤੀ ਜਾ ਸਕੇ, ਕਿਉਂਕਿ ਸਰਕਾਰ ਦਾ ਜਿਹੜਾ ਸਮਾਂ ਲਗਭਗ ਚਾਰ ਸਾਲ ਦਾ ਉਹ ਬੀਤ ਚੁੱਕਿਆ ਹੈ। ਇਸ ਦੇ ਚਲਦੇ ਅਸੀਂ ਸੰਗਰੂਰ, ਅ, ਅ, ਗੰਭੀਰਪੁਰ, ਵੱਖ-ਵੱਖ ਥਾਵਾਂ ਤੇ ਸਰਕਾਰ ਦਾ ਘਿਰਾਓ ਵੀ ਕੀਤਾ। ਸਾਡੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਵੀ ਸੁੱਟਿਆ ਗਿਆ ਅ, ਔਰ ਅਸੀਂ ਪੰਜ ਪੰਜ ਛੇ ਛੇ ਰਾਤਾਂ ਜਿਹੜੀਆਂ ਨੇ ਜੇਲ੍ਹਾਂ ਦੇ ਵਿੱਚ ਵੀ ਲਗਾ ਕੇ ਆਏ, ਪਰ ਸਰਕਾਰ ਨੇ ਜੇਲ੍ਹਾਂ ਲ- ਦੇ ਵਿੱਚੋਂ ਕੱਢਣ ਤੋਂ ਬਾਅਦ ਵੀ ਜਿਹੜਾ ਸਾਡਾ ਹੱਲ ਜਿਹੜਾ ਹੈ ਉਹ ਨਹੀਂ ਕੀਤਾ। ਜਿਹੜਾ ਧਰਨਾ ਸੀ ਜਿਹੜਾ ਉਹ ਸਾਡਾ ਅੱਜ ਸਾਨੂੰ ਜਿਹੜਾ ਇੱਥੇ ਲਗਾਉਣਾ ਪੈ ਗਿਆ। ਅੱਜ ਵੀ ਇਹ ਪੈਂਤੀ ਸੌ ਬੱਚਾ ਇਹਨਾਂ ਡਿਪਾਰਟਮੈਂਟ ਦੇ ਮੂੰਹ ਵੱਲ ਦੇਖ ਰਿਹਾ ਹੈ ਵੀ ਕਦੋਂ ਸਾਡਾ ਜਿਹੜਾ ਲੈਟਰ ਹੈ ਉਸ ਦਾ ਹੱਲ ਕੱਢ ਕੇ ਇਹ ਭਰਤੀ ਬੋਰਡ ਨੂੰ ਭੇਜਣਗੇ ਔਰ ਭਰਤੀ ਬੋਰਡ ਜਿਹੜਾ ਹੈ ਸਾਡੇ ਸਕਰੂਟਨੀ ਲਿਸਟਾਂ ਜਾਰੀ ਕਰੇਗਾ ਤੇ ਅਸੀਂ ਵੀ ਜਿਹੜਾ ਸਕੂਲਾਂ ਦਾ ਰੁਖ ਕਰ ਸਕਾਂਗੇ।
ਇਹ ਤੁਸੀਂ ਪਿਛਲੇ ਦਿਨ ਹੀ ਕਿਹਾ ਸੀ ਤੁਹਾਡੀ ਇੱਕ ਮੀਟਿੰਗ ਹੋ ਰਹੀ ਹੈ ਕਿ ਤੁਹਾਨੂੰ ਲੱਗਦਾ ਕਿ ਅੱਛੇ ਨਤੀਜੇ ਨਿਕਲਣਗੇ, ਕੀ ਬਣਿਆ ਉਸ ਮੀਟਿੰਗ ਦਾ?
ਸਰ, ਸਾਡੀ ਮੀਟਿੰਗ ਜਿਹੜੀ ਸੀ ਸਿੱਖਿਆ ਮੰਤਰੀ ਸਾਹਿਬ ਨਾਲ ਹੋਈ ਸੀ। ਸਿੱਖਿਆ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਵੀ ਜੋ ਰੂਲ ਦੇ ਅਕੋਰਡਿੰਗ ਕੰਮ ਹੋਏਗਾ ਉਹ ਅਸੀਂ ਕਰ ਦਿਆਂਗੇ, ਪਰ ਅਸੀਂ ਅੱਜ ਲਗਭਗ ਤੀਹ ਤੋਂ ਚਾਲੀ ਜਿਹੜੇ ਮੰਗ ਪੱਤਰ ਔਰ ਆਪਦੇ ਰੂਲਾਂ ਦੀਆਂ ਕਾਪੀਆਂ ਵਿਭਾਗ ਨੂੰ ਔਰ ਸਿੱਖਿਆ ਮੰਤਰੀ ਤੱਕ ਪਹੁੰਚਾ ਚੁੱਕੇ ਹਾਂ, ਪਰ ਹਾਲੇ ਤੱਕ ਪਤਾ ਨਹੀਂ ਕਿਉਂ ਨਹੀਂ ਉਹਨਾਂ ਰੂਲਾਂ ਦੇ ਉੱਤੇ ਜਿਹੜਾ ਹੈ ਉਹਨਾਂ ਦੀ ਨਜ਼ਰ ਜਾ ਰਹੀ ਔਰ ਸਾਡਾ ਹੱਲ ਜਿਹੜਾ ਨਹੀਂ ਕੀਤਾ ਜਾ ਰਿਹਾ।
ਕਿੰਨੇ ਦਿਨਾਂ ਤੋਂ ਬੈਠੇ ਹੋ ਇੱਥੇ ਤੁਸੀਂ?
ਸਾਨੂੰ ਜੀ ਲਗਭਗ ਅੱਜ ਅੱਜ ਸਾਡਾ ਪੰਜਵਾਂ ਦਿਨ ਹੋ ਗਿਆ ਜੀ ਸਾਡੇ ਧਰਨੇ ਨੂੰ ਜੀ।
ਤੇ ਹੁਣ ਕੀ ਲੱਗ ਰਿਹਾ ਤੁਹਾਨੂੰ ਸਰਕਾਰ ਦਾ ਰਵੱਈਆ?
ਸਰਕਾਰ ਦੇਖੋ ਜੀ ਭਰਤੀ ਨੂੰ ਲਮਕਾ ਰਹੀ ਹੈ। ਹੁਣ ਇਹ ਸਾਨੂੰ ਮਜਬੂਰ ਕਰ ਰਹੇ ਨੇ ਵੀ ਅਸੀਂ ਵੀ ਇੱਥੋਂ ਦਾ ਕੋਈ ਟੈਂਕੀ ਟਾਵਰ ਲੱਭੀਏ, ਉਸ ਟੈਂਕੀ ਟਾਵਰ ਦੇ ਉੱਤੇ ਚੜ੍ਹੀਏ, ਕਿਉਂਕਿ ਜਿਹੜੇ ਮ- ਮੰਤਰੀ ਮੁੱਖ ਮੰਤਰੀ ਸਾਹਿਬ ਨੇ ਜਦੋਂ ਅ, ਸਾਡੇ ਧਰਨੇ ਤੇ ਆਏ ਸੀ ਇਲੈਕਸ਼ਨ ਜਿੱਤਣ ਤੋਂ ਪਹਿਲਾਂ, ਤਾਂ ਉਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕਰਿਆ ਸੀ ਵੀ ਤੁ- ਜਦੋਂ ਤੁਸੀਂ ਅ, ਸਾਡੀ ਸਰਕਾਰ ਆ ਗਈ, ਤੁਹਾਨੂੰ ਧਰਨੇ ਜਿਹੜੇ ਨੇ ਉਹ ਨਹੀਂ ਲਗਾਉਣੇ ਪੈਣਗੇ, ਤੁਹਾਨੂੰ ਟੈਂਕੀਆਂ ਟਾਵਰਾਂ ਤੇ ਨਹੀਂ ਚੜ੍ਹਨਾ ਪਏਗਾ। ਪਰ ਅੱਜ ਸਰਕਾਰ ਭਰਤੀ ਨੂੰ ਲਮਕਾ ਰਹੀ ਹੈ ਔਰ ਸਾਨੂੰ ਮਜਬੂਰ ਕਰ ਰਹੀ ਹੈ ਵੀ ਅਸੀਂ ਕਿਸੇ ਨਾ ਕਿਸੇ ਟੈਂਕੀ ਟਾਵਰ ਨੂੰ ਮੱਲੀਏ, ਤਾਂ ਜੋ ਇਹ ਸਰਕਾਰ ਦੇ ਵਿੱਚ ਸਾਡਾ ਮੁੱਦਾ ਹਾਈਲਾਈਟ ਹੋਵੇ ਤੇ ਤਾਂ ਸਾਡਾ ਜਿਹੜਾ ਹੈ ਉਹ ਹੱਲ ਕਰ ਸਕਣ।
ਠੀਕ ਹੈ। ਕੀ ਤੁਸੀਂ ਕੀ ਕਹੋਗੇ ਇਸ ਬਾਰੇ, ਜਿਹੜਾ ਤੁਸੀਂ ਘਰ-ਬਾਰ ਛੱਡ ਕੇ ਇੱਥੇ ਬੈਠੇ ਹੋ, ਇੰਨੀ ਦੂਰ ਬੈਠੇ ਹੋ, ਕੀ ਕਹੋਗੇ?
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਹੈ ਤੇ ਮੈਂ ਰਾਜਪੁਰੇ ਤੋਂ ਹਾਂ। ਅਹ ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ ਨਾ, ਅੱਜ ਸਾਡੇ ਧਰਨੇ ਦਾ ਪੰਜਵਾਂ ਦਿਨ ਹੈ। ਅਸੀਂ E T T ਉਨਾਹਠ ਸੌ ਚੁਰਾਨਵੇਂ ਦੇ ਕੈਂਡੀਡੇਟ ਆ ਤੇ ਅਸੀਂ ਸਾਰੇ ਮੈਰਿਟ ਹੋਲਡਰ ਆ। ਤੇ ਜਦੋਂ ਪ- ਆਪਣਾ ਪੰਜਾਬ ਸਰਕਾਰ ਆਈ ਸੀ, ਮਾਨ ਸਰਕਾਰ, ਇਹ ਕਹਿੰਦੀ ਸੀ ਕਿ ਕਿਸੇ ਵੀ ਧੀਆਂ ਭੈਣਾਂ ਦੀ ਚੁੰਨੀਆਂ ਨਹੀਂ ਲੱਥਣਗੀਆਂ, ਪਰ ਅਸੀਂ ਪਿੱਛੇ ਜਿੰਨੇ ਵੀ ਧਰਨੇ ਲਾਏ ਨੇ, ਸੰਗਰੂਰ ਹੋਵੇ, ਗੰਭੀਰਪੁਰ ਹੋਵੇ ਤੇ ਭਾਵੇਂ ਅਰਨੀਵਾਲਾ ਹੋਵੇ, ਇਹ ਜਿਹੜੇ ਆਪਣੇ ਆਪਣੇ ਪੁਲਿਸ ਪ੍ਰਸ਼ਾਸਨ ਹੈ, ਇਹ ਵੀ ਬਹੁਤ ਧੱਕਾਸ਼ਾਹੀ ਕਰਦਾ, ਕੁੜੀਆਂ ਮਾਰਦਾ, ਮੁੱਕੇ ਮਾਰਦਾ ਹਨਾ। ਤੇ ਜਿਵੇਂ ਕਿ ਹਨਾ ਇੱਕ ਅ, ਇਸ਼ਤਿਹਾਰਬਾਜ਼ੀ ਕਰਦੇ ਨੇ ਸਾਡੀ ਪੰਜਾਬ ਸਰਕਾਰ ਕਿ ਅਸੀਂ ਵੀਹ ਹਜ਼ਾਰ ਹੈ ਜਿਹੜੇ ਅਧਿਆਪਕਾਂ ਨੂੰ ਭਰਤੀ ਕੀਤਾ ਹੈ। ਪਰ ਇਹ ਸਿਰਫ ਇਹਨਾਂ ਦੀ ਖੋ ਸਾਰੀ ਖੋਖਲੇਬਾਜ਼ੀ ਹੈ। ਕੋਈ ਸਿਰਫ ਸਾਡੀ ਜਿਹੜੀ ਉਨਾਹਠ ਸੌ ਚੁਰਾਨਵੇਂ ਦੀ ਭਰਤੀ ਹੈ, ਇਹ ਪਹਿਲੀ ਕੈਬਨਿਟ ਦੀ ਭਰਤੀ ਸੀ ਤੇ ਸਾਨੂੰ ਹੁਣ ਸਾਢੇ ਤਿੰਨ ਤੋਂ ਚਾਰ ਸਾਲ ਹੋ ਗਏ ਲਗਭਗ ਇੱਥੇ ਰੁਲਦਿਆਂ ਨੂੰ ਸੜਕਾਂ ਦੇ ਉੱਤੇ। ਤੇ ਮੇਰੀ ਮਾਨ ਸਰਕਾਰ ਨੂੰ ਤੇ ਸਾਡੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਸਾਡਾ ਜਿਹੜਾ ਪੁਖਤਾ ਹੱਲ ਕੀਤਾ ਜਾਵੇ, ਕਿਉਂਕਿ ਘਰਾਂ ਤੋਂ ਰਹਿਣਾ ਕੋਈ ਸੌਖਾ ਨਹੀਂ ਹੈਗਾ। ਤੇ ਬਾਕੀ ਮੇਰੀ ਇਹੀ ਬੇਨਤੀ ਹੈ ਕਿ ਸਾਡੀ ਜਿਹੜੀ ਭਰਤੀ ਆ, ਉਹ ਜਲਦ ਤੋਂ ਜਲਦ ਪੂਰੀ ਕੀਤੀ ਜਾਵੇ।
ਤੁਹਾਡੇ ਤੁਹਾਨੂੰ ਕੀ ਲੱਗਦਾ, ਤੁਹਾਡੀ ਇਹ ਜਿਹੜੀ ਮੰਗਾਂ ਲੈ ਕੇ ਤੁਸੀਂ ਬੈਠੇ ਹੋ, ਤੁਸੀਂ ਆਪੇ ਕਿਹਾ ਵੀ ਪੁਲਿਸ ਕੁੱਟਮਾਰ ਵੀ ਕਰਦੀ ਹੈ, ਸਾਡੇ ਨਾਲ ਗਲਤ ਵਤੀਰੇ ਕਰਦੀ ਹੈ, ਲੱਗਦਾ ਕਿ ਇਹ ਤੁਹਾਡੀ ਆਸ ਪੂਰੀ ਹੋਵੇ?
ਅਸੀਂ ਤਾਂ ਇਹੀ ਕਵਾਂਗੇ, ਜੇ ਆਸ ਪੂਰੀ ਨਹੀਂ ਕਰਦੇ ਤਾਂ ਅਸੀਂ ਤਿੱਖੇ ਤੋਂ ਤਿੱਖਾ ਐਕਸ਼ਨ ਕਰਾਂਗੇ, ਜਿੰਨਾ ਜਿੰਨਾ ਵੀ ਸਾਡੇ ਤੋਂ ਹੋਏਗਾ।
ਠੀਕ ਹੈ। ਹਾਂਜੀ, ਕੀ ਕਹੋਗੇ ਤੁਸੀਂ ਇਸ ਬਾਰੇ?
ਸਰ ਦੇਖੋ, ਅਸੀਂ ਅ, ਸਾਰੇ E T T ਉਨਾਹਠ ਸੌ ਚੁਰਾਨਵੇਂ ਭਰਤੀ ਦੇ ਜਿਹੜੇ ਸਾਰੇ ਅਸੀਂ ਬੇਰੁਜ਼ਗਾਰ ਅਧਿਆਪਕ ਹਾਂ। ਇੱਕ ਪਾਸੇ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕਰਦੀ ਸੀ, ਇਹ ਦਾਅਵੇ ਕਰਦੀ ਸੀ, ਮਾਨ ਸਾਹਿਬ ਇਹ ਗੱਲ ਕਹਿੰਦੇ ਸੀ ਕਿ ਅੱਜ ਤੋਂ ਬਾਅਦ ਜਿਹੜਾ ਮੇਰਾ ਹਰਾ ਪੈਨ ਹੈ ਉਹ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਚੱਲੇਗਾ। ਤਾਂ ਤੁਸੀਂ ਦੇਖੋ ਕਿ ਅੱਜ ਬੇਰੁਜ਼ਗਾਰੀ ਖਤਮ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ। ਇਹੀ ਧੀ ਇਹ ਧੀਆਂ ਨੇ, ਇਹੀ ਭੈਣਾਂ ਨੇ, ਇਹੀ ਭਾਈ ਨੇ ਜਿਨ੍ਹਾਂ ਦੇ ਚੁੰਨੀਆਂ ਉਤਾਰੀਆਂ ਜਾ ਰਹੀਆਂ ਨੇ, ਜਿਨ੍ਹਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ। ਪਿਛਲੇ ਤਿੰਨ ਸਾਲ ਤੋਂ ਅਸੀਂ ਇਸ ਭਰਤੀ ਦੇ ਲਈ ਸੰਘਰਸ਼ ਕਰ ਰਹੇ ਹਾਂ। ਅੱਜ ਵੀ ਲਗਾਤਾਰ ਆਪਣੇ ਰੁਜ਼ਗਾਰ ਨੂੰ ਲੈ ਕੇ ਚਾਰ ਚਾਰ ਪੇਪਰ ਪਾਸ ਕਰਕੇ ਮੈਰਿਟ ਦੇ ਵਿੱਚ ਆ ਕੇ ਤੇ ਜਿਹੜਾ ਕਿ ਅ, ਅਸੀਂ ਰ- ਆਪਣੇ ਰੁਜ਼ਗਾਰ ਦੀ ਭਾਲ ਦੇ ਲਈ ਇਸ ਸਰਕਾਰ ਅੱਗੇ ਗੁਹਾਰ ਲਾ ਰਹੇ ਹਾਂ ਕਿ ਸਾਡਾ ਜਿਹੜਾ ਜੋ ਵੀ ਸਾਡਾ ਰੁਜ਼ਗਾਰ ਦਾ ਮਸਲਾ ਹੈ, ਜਿੰਨੇ ਸਾਡੇ ਬਾਕੀ ਬਚਦੇ ਕੈਂਡੀਡੇਟ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਜਲਦ ਤੋਂ ਜਲਦ ਨਿਯੁਕਤੀ ਪੱਤਰ ਦੇ ਕੇ ਸਕੂਲਾਂ ਦੇ ਵਿੱਚ ਜਿਹੜਾ ਜੁਆਇਨ ਕਰਾਇਆ ਜਾਵੇ। ਪਰ ਉਸ ਦੇ ਦੂਜੇ ਪਾਸੇ ਦੇਖੋ, ਜਦੋਂ ਅਸੀਂ ਮਾਨ ਸਾਹਿਬ ਦੇ ਅ, ਮਾਨ ਸਾਹਿਬ ਕਹਿੰਦੇ ਸੀ ਤੁਹਾਨੂੰ ਧਰਨਾ ਲਾਉਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਜਦੋਂ ਚੌਵੀ ਘੰਟੇ ਦੇ ਵਿੱਚੋਂ ਜਦੋਂ ਮਰਜ਼ੀ ਸਾਡੇ ਘਰ ਆਓ, ਸਾਡੇ ਘਰ ਦੇ ਦਰਵਾਜ਼ੇ ਬੇਰੁਜ਼ਗਾਰਾਂ ਦੇ ਲਈ, ਕਿਸਾਨਾਂ ਦੇ ਲਈ ਜਾਂ ਜਿਹੜੀਆਂ ਹੋਰ ਵੀ ਜਥੇਬੰਦੀਆਂ ਨੇ ਜਿਨ੍ਹਾਂ ਦਾ ਕੋਈ ਘਰੇਲੂ ਮਸਲਾ ਹੈ ਅ, ਪੰਜਾਬ ਰਾਜ ਦੇ ਪੂਰੇ ਸਟੇਟ ਦੇ ਪੱਧਰ ਤੇ, ਉਹ ਆਓ ਆਪਾਂ ਬੈਠ ਕੇ ਜਿਹੜਾ ਟੇਬਲ ਟਾਕ ਕਰਕੇ ਜਿਹੜੇ ਉਹ ਮਸਲੇ ਅ, ਖਤਮ ਕਰਾਂਗੇ। ਜਦੋਂ ਅਸੀਂ ਇਹ ਗੱਲਾਂ ਲੈ ਕੇ ਸੰਗਰੂਰ ਜਾਂਦੇ ਹਾਂ ਜਾਂ ਸਮਾਨ ਅ, ਜਿਹੜੇ ਮ- ਅ, ਮੌਜੂਦਾ ਸਿੱਖਿਆ ਮੰਤਰੀ ਨੇ ਗੰਭੀਰਪੁਰ ਜਾਂਦੇ ਹਾਂ, ਤਾਂ ਉਸ ਤੋਂ ਪਹਿਲਾਂ ਜਿਹੜੀ ਪੰਜਾਬ ਪੁਲਿਸ ਹੈ ਉਸ ਨੂੰ ਸਾਡੇ ਅੱਗੇ ਲਗਭਗ ਛੇ ਤੋਂ ਸੱਤ ਬੈਰੀਕੇਡ ਲਾ ਕੇ ਡਾਂਗਾਂ ਨਾਲ ਕੁੱਟਿਆ ਜਾਂਦਾ ਹੈ, ਬੱਸਾਂ ਭਰੀਆਂ ਜਾਂਦੀਆਂ ਨੇ, ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ, ਅਲੱਗ-ਅਲੱਗ ਥਾਣਿਆਂ ਦੇ ਵਿੱਚ ਸੱਟਿਆ ਜਾਂਦਾ ਹੈ, ਡੱਕਿਆ ਜਾਂਦਾ ਹੈ, ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਤੁਹਾਡੇ ਉੱਪਰ ਅਸੀਂ ਇਦਾਂ ਦੇ ਪਰਚੇ ਪਾਵਾਂਗੇ ਕਿ ਤੁਸੀਂ ਸਾਰੀ ਉਮਰ ਜਿਹੜੇ ਤੁਹਾਡੇ ਪਰਚੇ ਨੇ ਉਹ ਹੀ ਰੱਦ ਅਹ ਜਿਹੜੇ ਤੁ- ਤੁਹਾਡੀ ਸਾਰੀ ਉਮਰ ਇਹਨਾਂ ਪਰਚਿਆਂ ਨੂੰ ਰੱਦ ਕਰਾਉਣ ਦੇ ਵਿੱਚ ਜਿਹੜਾ ਲੰਘ ਜਾਏਗੀ। ਸਰਕਾਰ ਦੇਖੋ ਕਿਸ ਤਰ੍ਹਾਂ ਪ੍ਰਸ਼ਾਸਨ ਦਾ ਦੁਰਉਪਯੋਗ ਕਰਕੇ, ਪੰਜਾਬ ਪੁਲਿਸ ਦਾ ਕਰਕੇ ਤੇ ਜਿਹੜਾ ਕਿ ਸਾਨੂੰ ਡਰਾਇਆ ਜਾ ਰਿਹਾ ਹੈ ਕਿ ਤੁਸੀਂ ਘਰਾਂ ਦੇ ਵਿੱਚ ਬੈਠ ਜਾਓ। ਅਸੀਂ ਫਲੈਕਸਾਂ ਤੇ ਜਿਹੜੇ ਵੱਡੇ ਵੱਡੇ ਬੋਰਡ ਲਾਏ ਨੇ, ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਨੌਕਰੀ ਦੇਤੀ, ਉਹਦੇ ਵਿੱਚ ਜਿਹੜਾ ਤੁਹਾਡਾ ਵੀ ਇੱਕ ਫਿਗਰ, ਜਿਹੜੀ ਫਿਗਰ ਹੈ ਨਾ ਵੀਹ ਹਜ਼ਾਰ ਦੀ ਲਿਖਤੀ ਵੀ ਅਸੀਂ ਇਹਦੇ ਵਿੱਚ ਅਧਿਆਪਕ ਲਗਾ ਦਿੱਤੇ ਨੇ, ਪਰ ਦੂਜੇ ਪਾਸੇ ਤੁਸੀਂ ਇਹ ਭਰਤੀਆਂ ਦੀ ਜਿਹੜੀ ਟੋਟਲ ਗਿਣਤੀ ਕਰੋ ਤਾਂ ਵੀਹ ਹਜ਼ਾਰ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਦਸ ਤੋਂ ਬਾਰਾਂ ਹਜ਼ਾਰ ਜਿਹੜੇ ਅਧਿਆਪਕ ਅਜੇ ਲੱਗੇ ਨੇ ਤੇ ਬਾਕੀ ਸੱਤ ਤੋਂ ਅੱਠ ਹਜ਼ਾਰ ਅਧਿਆਪਕ ਜਿਹੜੇ ਅਜੇ ਸੰਘਰਸ਼ ਕਰ ਰਹੇ ਨੇ। ਅਸੀਂ ETT ਉਨਾਹਠ ਸੌ ਚੁਰਾਨਵੇਂ ਸਾਡੇ ਨਾਲ ਹੀ ਬਰਾਬਰ ਪੀਟੀਆਈ ਦੋ ਹਜ਼ਾਰ ਵਾਲੇ ਵੀ ਜਿਹੜੇ ਧਰਨੇ ਤੇ ਬੈਠੇ ਨੇ ਤੇ ਉਸ ਦੇ ਨਾਲ ਹੀ ਜਿਹੜੇ ਅਸੀਂ ਜਿੰਨੇ ਬਾਕੀ ਸਾਡੀ ਪਹਿਲੀ ਲਿਸਟ ਆਈ ਸੀ ਛੱਬੀ ਸੌ ਚੌਂਤੀ, ਉਸ ਤੋਂ ਬਾਅਦ ਬਾਕੀ ਬਚਦੇ ਜਿਹੜੇ ਕੈਂਡੀਡੇਟ ਆ, ਅਸੀਂ ਵੀ ਅਜੇ ਉਵੇਂ ਹੀ ਧਰਨੇ ਤੇ ਬੈਠੇ ਹਾਂ। ਸਰਕਾਰ ਅੱਗੇ ਅੱਜ ਵੀ ਗੁਹਾਰ ਲਗਾ ਰਹੇ ਹਾਂ ਕਿ ਸਾਨੂੰ ਜਿਹੜਾ ਸਾਡਾ ਬਣਦਾ ਹੱਕ ਹੈ ਰੁਜ਼ਗਾਰ ਦੇ ਕੇ ਜਲਦ ਤੋਂ ਜਲਦ ਜਿਹੜਾ ਸਕੂਲਾਂ ਦੇ ਵਿੱਚ ਭੇਜਿਆ ਜਾ ਸਕੇ।
ਕੁੰਭੜਾ ਸਾਹਿਬ, ਇੱਕ ਪਾਸੇ ਤਾਂ ਲੋਕ ਕਹਿ ਰਹੇ ਨੇ ਗੁਰੂ ਦਾ, ਅਧਿਆਪਕ ਦਾ ਸਤਿਕਾਰ ਕਰਨਾ ਚਾਹੀਦਾ, ਇਹ ਬੱਚਿਆਂ ਨੇ ਡਿਗਰੀਆਂ ਡਿਪਲੋਮੇ ਕੀਤੇ ਤੇ ਅੱਜ ਕੁੱਟਮਾਰ ਖਾ ਰਹੇ ਨੇ, ਤੇ ਪੰਜਾਬ ਸਰਕਾਰ ਦੇ ਦਾਅਵੇ, ਉਹ ਕੀ ਕਹਿਣਾ ਚਾਹੋਗੇ ਇਸ ਸਾਰੇ ਮਸਲੇ ਦੇ ਉੱਤੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਿ ਬੱਚਿਆਂ ਦੇ ਤੇ ਬੱਚਿਆਂ ਦੀ ਆਵਾਜ਼ ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਤੇ ਅੰਨੇ ਤੇ ਬੋਲੇ ਜਿਹੜੇ ਗੁੰਗੇ ਅਫਸਰ ਨੇ, ਡੀਪੀਆਈ ਹੋ ਜਾਂ ਸਾਡਾ ਸਿੱਖਿਆ ਮੰਤਰੀ ਹੋਏ, ਉਹਨਾਂ ਦੇ ਕੰਨਾਂ ਤੱਕ ਤੁਸੀਂ ਸਾਡੀ ਆਵਾਜ਼ ਪਹੁੰਚਾਓਗੇ। ਤੇ ਅੱਜ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ, ਅੰਬ ਸਾਹਿਬ, ਸ੍ਰੀ ਅੰਬ ਸਾਹਿਬ ਗੁਰਦੁਆਰਾ ਸਾਹਿਬ, ਹਰ ਇੱਕ ਇੱਥੇ ਵਿਅਕਤੀ ਮੱਥਾ ਟੇਕਣ ਆਉਂਦਾ ਹੈ, ਸਿਰ ਝੁਕਾਉਂਦਾ ਹੈ। ਸ਼ਾਇਦ ਇੱਥੇ ਆਮ ਆਦਮੀ ਪਾਰਟੀ ਵਾਲੇ ਵੀ ਸਾਰੇ ਆਉਂਦੇ ਹੋਣਗੇ। ਪਿਛਲੇ ਪੰਜ ਦਿਨਾਂ ਤੋਂ ਇਹ ਬੱਚੇ ਜਿਹੜੇ ਬੱਚੀਆਂ ਬੈਠੇ ਨੇ ਆਪਣੇ ਘਰ-ਬਾਰ ਛੱਡ ਕੇ, ਅੱਜ ਇੱਕ ਦਿਨ ਬੈਠਣਾ ਔਖਾ ਹੈ ਬੱਚੇ। ਅੱਜ ਪੰਜ ਪੰਜ ਦਿਨ ਤੋਂ ਕੋਈ ਫਾਜ਼ਿਲਕਾ ਤੋਂ, ਕੋਈ ਅਬੋਹਰ ਤੋਂ, ਪੂਰੇ ਜਿਹੜੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪਹੁੰਚੇ ਨੇ ਤੇ ਕਿਵੇਂ ਆਪਣੀ ਹੱਡ ਬੀਤੀ ਕਹਾਣੀ ਦੱਸ ਰਹੇ ਨੇ। ਇਸੇ ਸਰਕਾਰ ਦੀ ਭਰਤੀ ਹੈ ਉਨਾਹਠ ਸੌ ਚੁਰਾਨਵੇਂ ETT ਅਧਿਆਪਕ, ਜਿਹੜੇ ਵੱਡੇ ਵੱਡੇ ਬੋਰਡ ਐਜੂਕੇਸ਼ਨ ਮਿਨਿਸਟਰ ਸਾਡਾ ਲੱਗਦਾ ਹੈ ਹਰਜੋਤ ਬੈਂਸ ਜੀ, ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਟੀਵੀ ਚੈਨਲਾਂ ਰਾਹੀਂ ਕਰਦਾ ਹੈ। ਜਿਹੜੇ ਮੁੱਲ ਦੇ ਚੈਨਲ ਉਹਨਾਂ ਦੇ ਖਰੀਦੇ ਹੋਏ ਚੈਨਲ ਨੇ, ਜਿਹੜੇ ਉਹਨਾਂ ਦੀ ਤੂਤੀ ਬੋਲਦੇ ਨੇ, ਜਿਹੜੇ ਉਹਨਾਂ ਦੀ ਐਡ ਦੇ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੇ ਤੁਸੀਂ ਜਾਗ ਜਿਉਂਦੀ ਜਾਗਦੀ ਮਿਸਾਲ ਦੇਖਣੀ ਤਾਂ ਅੰਬ ਸਾਹਿਬ ਗੁਰਦੁਆਰੇ ਦੇਖ ਸਕਦੇ ਹੋ ਵੀ ਕਿੰਨੇ ਕੁ ਲੋਕਾਂ ਨੂੰ ਨੌਕਰੀ ਦਿੱਤੀ ਇਹਨਾਂ ਨੇ। ਤੇ ਇਹ ਤਾਂ ਪੱਕੇ ਕੱਚੇ ਹੋਣ ਜਾਂ ਨਾ ਹੋਣ, ਮੁੱਖ ਮੰਤਰੀ ਸਾਹਿਬ ਤੁਹਾਨੂੰ ਦੋ ਹਜ਼ਾਰ ਸਤਾਈ 'ਚ ਪੱਕਾ ਇਹ ਬਾਹਰ ਕਰ ਦੇਣਗੇ, ਸਰਕਾਰ ਤੋਂ ਤੁਹਾਨੂੰ ਪੱਕਾ ਬਾਹਰ ਕਰ ਦੇਣਗੇ। ਇਹੀ ਲੋਕ ਤੁਹਾਡੀ, ਇਹੀ ਬੱਚੇ ਬੱਚੀਆਂ ਤੁਹਾਡੀ ਗਲੇ ਦੀ ਹੱਡੀ ਬਣਨ ਲੱਗੀਆਂ ਆ, ਗਲੇ ਦੀ ਹੱਡੀ ਬਣ ਕੇ ਤਿਆਰ ਖੜੇ ਆ। ਤੇ ਤੁਸੀਂ ਜਿਹੜੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੇ ਨੇ, ਘੱਟੋ ਘੱਟ ਮਾਸਟਰ ਦਾ ਮੁੰਡਾ ਹੋਣ ਕਰਕੇ ਯਾਰ ਮਾਸਟਰਾਂ ਦੀ ਸੁਣ ਲੈ, ਨਾ ਕਿਸਾਨਾਂ ਦੀ ਸੁਣ, ਨਾ ਮਜ਼ਦੂਰਾਂ ਦੀ ਸੁਣ, ਤੂੰ ਮਾਸਟਰ ਦਾ ਮੁੰਡਾ ਹੋਣ ਕਰਕੇ ਮਾਸਟਰਾਂ ਦੀ ਸੁਣ ਲੈ, ਟੀਚਰਾਂ ਦੀ ਤਾਂ ਸੁਣ ਲੈ। ਤੂੰ ਮਾਸਟਰ ਦੇ ਮੁੰਡਾ ਹੋ ਕੇ ਆਪਣੇ ਬਾਪ ਦੀ ਲਾਜ ਰੱਖ ਲੈ ਕੁਛ। ਇਹ ਲੋਕਾਂ ਨੂੰ, ਬੱਚਿਆਂ ਨੂੰ ਸੁਝਾਅ ਦੇ, ਬੱਚਿਆਂ ਨੂੰ ਜਿਹੜੀ ਨਿਯੁਕਤੀ ਪੱਤਰ ਦੇ, ਬੱਚਿਆਂ ਨੂੰ ਕੋਈ ਡਿਊਟੀ ਦਿਓ, ਕਿਤੇ ਜੁਆਇਨ ਕਰੋ, ਤਾਂ ਕਿ ਦਰ ਦਰ ਦੀਆਂ ਠੋਕਰਾਂ ਦੇ। ਇੱਕ ਪਾਸੇ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਬਹੁਤ ਵੱਡੀ ਵੱਡੀ ਐਡ ਲਾਈ ਹੈ, ਬੇਟੀ ਬਚਾਓ ਔਰ ਬੇਟੀ ਪੜਾਓ। ਕੀ ਬੇਟੀਆਂ ਗੁਰਦੁਆਰਿਆਂ 'ਚ ਬਿਠਾਉਣ ਵਾਸਤੇ, ਬੇਟੀਆਂ ਧਰਨੇ ਹੜਤਾਲਾਂ ਵਾਸਤੇ, ਬੇਟੀਆਂ ਦੀ ਗੁੱਤਾਂ ਪੱਟਣ ਵਾਸਤੇ ਜਾਂ ਬੇਟੀਆਂ ਦੀ ਚੁੰਨੀਆਂ ਤਾਰਨ ਵਾਸਤੇ ਪੜ੍ਹਾਈਏ ਬੇਟੀਆਂ ਨੂੰ? ਇਹ ਵੱਡ ਵੱਡੀਆਂ ਐਡਾਂ ਸਰਕਾਰ ਦੀਆਂ ਅਰਬਾਂ ਰੁਪਏ ਦੀ, ਕਰੋੜਾਂ ਰੁਪਏ ਦੀ ਬੇਟੀਆਂ ਨੂੰ ਬਚਾਉਣ ਵਾਸਤੇ, ਬੇਟੀਆਂ ਨੂੰ ਪੜ੍ਹਾਉਣ ਵਾਸਤੇ ਲੱਗਦੀਆਂ, ਜਿਹਦੀ ਜਿਉਂਦੀ ਜਾਗਦੀ ਮਿਸਾਲ ਤੁਸੀਂ ਅੰਬ ਸਾਹਿਬ ਗੁਰਦੁਆਰੇ ਦੇਖ ਸਕਦੇ ਹੋ, ਕਿਵੇਂ ਬੱਚੇ ਜਿਹੜੇ ਲਾਚਾਰ ਹੋਏ ਬੈਠੇ ਨੇ ਰੋਟੀ ਤੋਂ, ਪਾਣੀ ਤੋਂ, ਆਪਣੇ ਆਪ ਤੋਂ, ਕਿਵੇਂ ਇਹਨਾਂ ਦੇ ਪੇਰੈਂਟਸ ਜਿਹਨਾਂ ਦੇ ਪਿੱਛੇ ਦੋ ਦੋ ਚਾਰ ਚਾਰ ਮੈਂਬਰ ਬੈਠੇ ਨੇ ਘਰ ਦੇ, ਇਹਨਾਂ ਤੇ ਉਮੀਦ ਰੱਖੀ ਸੀ ਵੀ ਇਹਨਾਂ ਨੂੰ ਪੜ੍ਹਾਵਾਂਗੇ ਤੇ ਰੁਜ਼ਗਾਰ ਕਰਨਗੇ ਤੇ ਸਾਨੂੰ ਜਿਹੜੀ ਹੈ ਸਹਾਰਾ ਬਣੂਗਾ, ਪਰ ਇਸ ਸਰਕਾਰ ਨੇ ਬੁਰਾ ਹਾਲ ਇਹ ਲੋਕਾਂ ਦਾ ਕਰਤਾ। ਜਿਹੜੇ ਵੱਡੇ ਵੱਡੇ ਬੋਰਡ ਲਾਏ ਨੇ, ਜਾਂ ਤਾਂ ਇਹ ਆਪਣੇ ਬੋਰਡ ਉਤਾਰ ਦੇਣ ਜਾਂ ਇਹ ਬੱਚਿਆਂ ਨੂੰ ਨੌਕਰੀਆਂ ਦੇ ਕੇ, ਇਹਨਾਂ ਨੂੰ ਜੁਆਇਨਿੰਗ ਲੈਟਰ ਦੇ ਕੇ ਇਹਨਾਂ ਨੂੰ ਡਿਊਟੀ ਤੇ ਰੱਖਿਆ ਜਾਵੇ, ਨਹੀਂ ਤਾਂ ਅਗਲਾ ਜਿਹੜਾ ਸੰਘਰਸ਼ ਹੈ ਤਿੱਖਾ ਕੀਤਾ ਜਾਊਗਾ। ਜਦੋਂ ਵੀ ਇਹ ਬੱਚਿਆਂ ਨੂੰ ਬੱਚਿਆਂ ਨੂੰ ਲੋੜ ਪਵੇਗੀ, ਅਸੀਂ Sc/Bc ਮਹਾਪੰਚਾਇਤ ਮੋਰਚੇ ਵੱਲੋਂ ਤੇ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਵੱਲੋਂ ਅਸੀਂ ਸਾਰੇ ਜਿਹੜਾ ਇਹਨਾਂ ਬੱਚਿਆਂ ਦਾ ਸਹਿਯੋਗ ਦੇਵਾਂਗੇ। ਮੋਹਾਲੀ ਦੇ ਪ੍ਰਸ਼ਾਸਨ ਨੂੰ ਤਾੜਨਾ ਹੈ। ਜਦੋਂ ਮੋਹਾਲੀ 'ਚ ਦਫ਼ਤਰ ਹੁੰਦਾ ਹੈ, ਇੱਥੇ ਆ ਨਾਲ ਵਾਲੇ ਦਫ਼ਤਰ 'ਚ ਇੱਥੇ ਕੇਜਰੀਵਾਲ ਦੋ ਦੋ ਤਿੰਨ ਤਿੰਨ ਦਿਨ ਰਹਿ ਕੇ ਜਾਂਦਾ, ਉਹਨੂੰ ਪਤਾ ਵੀ ਇੱਥੇ ਅੱਠ ਫੇਜ਼ ਜਿਹੜਾ ਹੈ ਪੂਰਾ ਧਰਨਿਆਂ ਦਾ ਗੜ੍ਹ ਬਣਿਆ ਵਾ, ਤਾਂ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਸੱਤ ਅੱਠ ਫੇਜ਼ ਦੀਆਂ। ਇਹ ਤਾਂ ਪ੍ਰਮਾਤਮਾ ਦਾ ਸਹਾਰਾ ਅੰਬ ਸਾਹਿਬ ਗੁਰਦੁਆਰਾ, ਤਾਂ ਕਿ ਬੱਚਿਆਂ ਦਾ ਬੱਚਿਆਂ ਦਾ ਰੋਟੀ ਪਾਣੀ ਦਾ ਹੀਲਾ ਨਹੀਂ, ਸਰਕਾਰ ਇਹ ਰੋਟੀ ਤੋਂ ਵੀ ਵਾਂਝੇ ਸੀ। ਤੇ ਮੈਂ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਡੀਪੀਆਈ ਨੂੰ, ਜਾਂ ਤਾਂ ਇਹਨਾਂ ਤੋਂ ਜਲਦੀ ਤੋਂ ਜਲਦੀ ਕੋਈ ਇਹਨਾਂ ਦੀ ਜਿਹੜਾ ਹੈ ਜੁਆਇਨਿੰਗ ਕਰਾਓ, ਇਹਨਾਂ ਦੀ ਡਿਊਟੀ ਦਿਓ, ਨਹੀਂ ਤਾਂ ਤੁਹਾਡੇ ਖਿਲਾਫ ਜਿਹੜਾ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਇਹ ਬੱਚਿਆਂ ਦੀ ਸਹਿਮਤੀ ਨਾਲ ਜਦੋਂ ਵੀ ਸਾਡੀ ਡਿਊਟੀ ਬੱਚੇ ਲਾਣਗੇ, ਅਸੀਂ ਉੱਥੇ ਸਾਰੇ ਜਿਹੜੇ ਇਲਾਕੇ ਦੇ ਏਰੀਏ ਦੇ ਇਕੱਠੇ ਕਰਕੇ ਲੋਕ ਇਹਨਾਂ ਦਾ ਸਹਿਯੋਗ ਦੇਵਾਂਗੇ।
ਕੁੰਭੜਾ ਸਾਹਿਬ, ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਲੋਕੀ ਕਹਿ ਰਹੇ ਨੇ ਵੀ ਬੱਚੇ ਆਪਣੇ ਦੇਸ਼ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਕਰਦੇ, ਉਹ ਬੱਚੇ ਜਿਹੜੇ ਬਾਹਰ ਚਲੇ ਗਏ ਉਹਨਾਂ ਦਾ ਕੀ ਤੁਸੀਂ ਸੋਚੋਗੇ ਵੀ ਇਹ ਇਸੇ ਸਿਸਟਮ ਤੋਂ ਦੁਖੀ ਹੋ ਕੇ ਗਏ ਨੇ ਜਾਂ?
ਐਸੇ ਸਿਸਟਮ ਤੋਂ ਵੀ ਦੁਖੀ ਹੋ ਕੇ ਚਲੇ ਗਏ। ਹੁਣ ਬਾਹਰ ਦੀ ਹਾਲਤ ਜੋ ਤੁਸੀਂ ਦੇਖ ਰਹੇ ਹੋ, ਪਿੱਛੇ ਜਹਾਜ਼ ਭਰ ਭਰ ਕੇ ਬਾਹਰਲੇ ਅੰਦਰ ਤਾਰਦੇ। ਇਹ ਬੱਚਿਆਂ ਨੇ ਆਪਣੀ ਪ੍ਰਾਪਰਟੀ ਜਾਇਦਾਦ ਆਪਣੇ ਘਰ-ਬਾਰ ਵੇਚ ਕੇ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਲਾ ਕੇ ਜਾਂਦੇ ਸੀ। ਇਹ ਵੀ ਬੱਚੇ ਕੋਈ ਇਹ ਨਹੀਂ ਬੈਠੇ, ਜਿਹਨੇ ਪੜ੍ਹਾਈ ਕਰਨੀ ਉਹਦਾ ਵੀ ਖਰਚਾ ਕੋਈ ਘੱਟ ਹੈ? ਅੱਜ ਪਹਿਲੀ ਕਲਾਸ 'ਚ ਬੱਚਾ ਲਾ ਲਓ, ਫਸਟ ਕਲਾਸ 'ਚ ਲਾ ਲਓ, ਉਹਦਾ ਕਿੰਨਾ ਖਰਚਾ, ਕੋਈ ਬੱਸਾਂ ਦਾ ਕਿਰਾਇਆ, ਕੋਈ ਫੀਸਾਂ ਦਾ ਕਿਰਾਇਆ। ਇਹ ਬੱਚੇ ਇਸ ਤਰ੍ਹਾਂ ਨਹੀਂ ਪੜ੍ਹੇ, ਇਹਨਾਂ ਨੇ ਆਪਣੇ ਮਾਂ-ਬਾਪ ਦੀ ਖੂਨ ਪਸੀਨੇ ਦੀ ਕਮਾਈ ਕਰਕੇ ਇੱਥੇ ਪੜ੍ਹੇ ਨੇ, ਪਰ ਜਿਹੜੀ ਪੜ੍ਹਿਆਂ ਦੀ ਕਦਰ ਹੈ ਉਹ ਇਸ ਸਰਕਾਰਾਂ ਨੇ ਪਾਣੀ ਸੀ, ਨਿਕੰਮੀਆਂ ਸਰਕਾਰਾਂ ਨੇ। ਜੇ ਇਹ ਬੱਚੇ ਨੌਕਰੀ ਕਰਨਗੇ ਚੰਗਾ ਰਹਿਣਗੇ, ਜਾਂ ਇਹ ਕ੍ਰਾਈਮ ਦੇ ਰਸਤੇ ਪਾਉਂਗੇ, ਜਾਂ ਚਿੱਟਾ ਛਕਣਗੇ, ਜਾਂ ਕੋਈ ਬਲੈਕ ਕਰੂਗਾ, ਸਮਗਲਿੰਗ ਕਰੂਗਾ, ਜਾਂ ਚੈਨੀਆਂ ਤੋੜਨਗੇ। ਕਿਆ ਭਗਵੰਤ ਮਾਨ ਜੀ ਤੁਸੀਂ ਇਹ ਬੱਚੇ ਇਸ ਕੰਮ ਤੇ ਲਾਣੇ ਆ ਜਾਂ ਇਹਨਾਂ ਨੂੰ ਨੌਕਰੀਆਂ ਦੇਣੀਆਂ?